ਸਾਡੀ ਬਾਦਲਾਂ ਨੇ ਰੋਲਤੀ ਜਵਾਨੀ, ਉਹ ਮੋਦੀ ਤਾਂ ਬੁਢਾਪਾ ਰੋਲਤਾ। ਤੁਹਾਡੇ ਚੈਨਲ ਵਾਲੇ ਪੁੱਛਦੇ ਨੇ ਵੀ ਤੁਸੀਂ ਉਹ ਬਿੱਲ ਪੜ੍ਹੇ ਸੀਗੇ? ਉਹ ਅਸੀਂ ਕਿਹਾ, ਅਸੀਂ ਬਿੱਲ ਕੀ ਪੜ੍ਹਨੇ ਸੀ? ਅਸੀਂ ਖੇਤਾਂ 'ਚ ਕੰਮ ਕਰਨ ਵਾਲੇ, ਪੱਠੇ ਪਾਉਣ ਵਾਲੇ। ਬਿੱਲ ਤਾਂ ਸਾਡੇ ਨੂੰ ਜਿਨ੍ਹਾਂ ਨੂੰ ਅਸੀਂ ਵੋਟਾਂ ਪਾ ਕੇ ਸਾਡੇ ਪੰਥ ਦੇ ਸਿਰਮੌਰ ਬਣਾ ਕੇ ਅਸੀਂ ਦਿੱਲੀ ਭੇਜਿਆ ਸੀਗਾ, ਬਿੱਲ ਤਾਂ ਉਹਨਾਂ ਨੇ ਪੜ੍ਹਨੇ ਸੀਗੇ। ਜਦੋਂ ਜੇ ਉਹ ਬਾਦਲ ਸਾਹਿਬ ਦੇ ਨੂੰਹ ਰਾਣੀ ਵੀ ਸਾਡੀ ਧੀਆਂ ਬਰੋਬਰ ਆ ਉਹ, ਅਸੀਂ ਵੀ ਅਕਾਲੀ ਦਲ ਨੂੰ ਬਿਲੋਂਗ ਕਰਦੇ ਹਾਂ। ਜਿੰਨੀਆਂ ਕੁ ਜੇਲ੍ਹਾਂ ਬਾਦਲ ਸਾਹਿਬ ਦੀਆਂ ਕੱਟੀਆਂ ਨੇ, 1 ਘੰਟੇ ਦੀ ਵੀ ਜੇਲ੍ਹ ਘੱਟ ਨਹੀਂ ਸਾਡੀ। ਸਾਡੇ ਬਜ਼ੁਰਗ ਵੀ ਗਏ, ਸਾਡੇ ਭਰਾ ਵੀ ਗਏ, ਅਸੀਂ ਖੁਦ ਵੀ ਗਏ। ਬਾਦਲ ਸਾਹਿਬ ਨਾਲੋਂ 1 ਘੰਟੇ ਦੀ ਵੀ ਜੇਲ੍ਹ ਘੱਟ ਨਹੀਂ। ਪਰ ਦੁੱਖ ਸਾਨੂੰ ਆਪਣਿਆਂ ਦਾ ਅਫਸੋਸ ਇਹ ਆਉਂਦਾ ਵੀ ਜੇ ਉਹ ਬਿੱਲ ਪਾਸ ਹੋਏ ਸੀ, ਇਹ ਰਿਜ਼ਾਈਨ ਨਾ ਕਰਦੇ। ਸਾਡੇ ਮਨ ਤੇ ਇੱਕ ਪੈਸੇ ਦਾ ਵੀ ਗਿਲਾ ਨਹੀਂ ਸੀਗਾ। ਉਹ ਇੱਕ ਪਾਸੇ ਤਾਂ ਤੁਸੀਂ ਬਿੱਲਾਂ ਤੇ ਪਾਸ ਕਰਾ ਰਹੇ ਹੋ, ਅੱਜ ਤੁਸੀਂ ਦੇਖਦੇ ਹੋ ਪਬਲਿਕ ਦਾ, ਪੰਜਾਬ ਦਾ ਵਿਰੋਧ ਆ, ਅੱਜ ਤੁਸੀਂ ਕਹਿ ਰਹੇ ਹੋ ਨਹੀਂ ਜੀ, ਬਿੱਲ ਗਲਤ ਨੇ। ਸਾਨੂੰ ਸਾਡੇ ਦੁਸ਼ਮਣ ਤੇ ਤਾਂ ਕੋਈ ਗਿਲਾ ਹੀ ਨਹੀਂ ਬੇਟੇ। ਪਿੱਛੋਂ ਵਾਰ ਕਰਦੇ, ਮੂਹਰੋਂ ਕਰਦੇ, ਜਿੱਧਰੋਂ ਉਹ, ਸਾਨੂੰ ਸਾਡੇ ਆਪਣਿਆਂ ਤੇ ਗਿਲਾ, ਜਿਹਨਾਂ ਪਿੱਛੇ ਜੇਲ੍ਹਾਂ ਕੱਟਦੇ ਰਹੇ, ਅਸੀਂ ਆਪਣੇ ਪੰਥ ਦੇ ਸਿਰਮੌਰ ਸਮਝਦੇ ਰਹੇ, ਅਸੀਂ ਦਿੱਲੀ 'ਚ ਬਣਾਏ, ਮੰਤਰੀਆਂ ਦੇ ਅਹੁਦੇ ਦਵਾਏ, ਉਹ ਪਹਿਲਾਂ ਉਹ ਸਾਈਨ ਕਰਦੇ ਨੇ। ਜੇ ਉਹ ਸਾਈਨ ਨਾ ਕਰਦੇ ਤਾਂ ਸਾਡੇ ਮਨ 'ਚ ਬਹੁਤ ਵੱਡਾ ਸਤਿਕਾਰ ਸੀ। ਹੁਣ ਜਦੋਂ ਪੰਜਾਬ ਦੇਖਿਆ ਪਬਲਿਕ ਬਦਲ ਗਈ ਤੇ ਹੁਣ ਆਪ ਵੀ ਬਦਲ ਗਏ।
ਤੇ ਫਿਰ ਹੁਣ ਦੂਸਰੇ ਬੰਨੇ ਨੇ ਹੋ ਗਏ ਕਿ ਚਲੋ ਕੋਈ ਗੱਲ ਨਹੀਂ।
ਅੱਗੇ ਬੇਟੇ ਮਾਣ ਹੁੰਦਾ ਸੀ ਲੀਲੀ ਪੱਗ ਬੰਨ੍ਹੀ ਦਾ ਵੀ ਅਕਾਲੀ ਖੜ੍ਹਾ ਇੱਕ, ਵੀ ਹਾਂ ਕੋਈ ਸੂਰਮਾ ਖੜ੍ਹਾ। ਅੱਜ ਸਾਨੂੰ ਸ਼ਰਮ ਆਉਂਦੀ ਆ ਅਕਾਲੀ ਕਹਾਉਂਦਿਆਂ ਨੂੰ। ਅਸੀਂ ਕਿਹੜੇ ਮੂੰਹ ਨਾਲ ਕਹਿ ਦਈਏ? ਸਾਡੇ ਪੰਥ ਦਾ, ਧਰਮ ਦਾ ਬੇਟੇ ਉਹ ਨਾਸ਼ ਕੀਤਾ, ਉਹ ਨਾਸ਼ ਕੀਤਾ ਜਿਹੜੇ ਅਸੀਂ ਦੱਸਣ ਯੋਗ ਗੱਲੇ ਨਹੀਂ ਹੈ ਚੈਨਲ ਤੇ। ਇੱਕ ਦਿਨ ਪਹਿਲਾਂ ਵੀ ਬੋਲਿਆ ਗਿਆ ਸੀ। ਕਾਹਨੂੰ ਸਾਡਾ ਮੂੰਹ ਖੁਲਾਉਂਦੇ ਹੋ? ਸਾਨੂੰ ਆਪਣਿਆਂ ਤੇ ਗਿਲਾ। ਇਹ ਸਾਡੇ ਆਪਣਿਆਂ ਦੀ ਮਿਹਰਬਾਨੀ ਆ ਜਿਹੜੀ ਅਸੀਂ ਰੋਡਾਂ ਤੇ ਪਏ ਆਂ ਉਰੇ ਅੱਜ। ਜੇ ਸਾਡੇ ਆਪਣੇ ਸਹੀ ਹੁੰਦੇ ਸਾਡੇ ਨਾਲ, ਤਾਂ ਸਾਡੇ ਨਾਲ ਇਹ ਕੰਮ ਨਹੀਂ ਸੀ ਹੋਣਾ।